ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਪੰਜਾਬ ਵਿੱਚ ਇਸ ਵਾਰ ਭਾਰੀ ਮਾਨਸੂਨ ਸਾਲ ਦੀ ਰਿਕਾਰਡ ਤੋੜ ਮੀਂਹ ਨਾਲ ਖਤਮ ਹੋ ਰਿਹਾ ਹੈ। ਮਾਨਸੂਨ ਹੁਣ ਵਿਦਾਈ ਵੱਲ ਹੈ ਤੇ ਅਗਲੇ ਇੱਕ ਹਫ਼ਤੇ ਵਿੱਚ ਸੂਬੇ ਤੋਂ ਪੂਰੀ ਤਰ੍ਹਾਂ ਵਾਪਸ ਚਲਾ ਜਾਏਗਾ। ਦੱਸ ਦਈਏ, ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਿਕ ਇਸ ਸਾਲ ਇੱਕ ਜੂਨ ਤੋਂ ਵੀਹ ਸਤੰਬਰ ਤੱਕ ਸੂਬੇ ਵਿੱਚ ਛੇ ਸੌ ਇੱਕੀ ਪੁਆਇੰਟ ਚਾਰ ਮਿਲੀਮੀਟਰ ਮੀਂਹ ਹੋਇਆ ਹੈ, ਜੋ ਆਮ ਦਰ ਚਾਰ ਸੌ ਅਠਾਰਾਂ ਪੁਆਇੰਟ ਇੱਕ ਮਿਲੀਮੀਟਰ ਨਾਲੋਂ ਉਣੰਜਾ ਪ੍ਰਤੀਸ਼ਤ ਵੱਧ ਹੈ। ਇਹ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਵਿੱਚ ਸੱਤਵੀਂ ਸਭ ਤੋਂ ਭਾਰੀ ਮੀਂਹ ਦਰਜ ਕੀਤਾ ਗਿਆ। ਮੌਸਮ ਵਿਭਾਗ ਤੋਂ ਮਿਲੇ ਅੰਕੜਿਆਂ ਦੇ ਮੁਤਾਬਿਕ ਮਾਨਸੂਨ ਲਗਭਗ ਚਾਲੀ ਤੋਂ ਪੰਤਾਲੀ ਦਿਨ ਤੱਕ ਸਰਗਰਮ ਰਿਹਾ ਅਤੇ ਇਸ ਦੌਰਾਨ ਲਗਾਤਾਰ ਕਈ ਥਾਵਾਂ ਤੇ ਭਾਰੀ ਬਾਰਿਸ਼ ਜੋ ਦੇਖਣ ਨੂੰ ਮਿਲੀ। ਇਹਨਾਂ ਵਿੱਚ ਲਗਭਗ ਪੰਦਰਾਂ ਤੋਂ ਵੀਹ ਦਿਨ ਉਹ ਸਨ ਜਦੋਂ ਆਮ ਮੀਂਹ ਨਾਲੋਂ ਕਾਫੀ ਵੱਧ ਮੀਂਹ ਦਰਜ ਹੋਇਆ ਹੈ। ਖਾਸ ਕਰਕੇ ਜੁਲਾਈ ਅਤੇ ਅਗਸਤ ਮਹੀਨੇ ਵਿੱਚ ਮੀਂਹ ਦਾ ਸਿਲਸਿਲਾ ਤੇਜ਼ ਰਿਹਾ। ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਸੂਬੇ ਵਿੱਚ ਮੀਂਹ ਦੇ ਕੋਈ ਆਸਾਰ ਨਹੀਂ ਨੇ। ਮੌਸਮ ਸਧਾਰਨ ਰਹੇਗਾ ਤੇ ਵਾਤਾਵਰਨ ਸੁੱਕਾ ਰਹੇਗਾ। ਇਸ ਦੌਰਾਨ ਤਾਪਮਾਨ ਵਿੱਚ ਹੌਲੀ-ਹੌਲੀ ਵਾਧਾ ਵੀ ਦੇਖਣ ਨੂੰ ਮਿਲ ਸਕਦਾ ਹੈ। ਦੱਸ ਦਈਏ, ਆਈਐਮਡੀ ਯਾਨੀ ਕਿ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਕਿ ਇਸ ਵਾਰੀ ਮਾਨਸੂਨ ਦਾ ਪੈਟਰਨ ਵੱਖਰਾ ਰਿਹਾ ਹੈ। ਇਸ ਮਾਨਸੂਨ ਵਿੱਚ ਤਿੰਨ ਵੱਡੇ ਬਦਲਾਅ ਵੇਖਣ ਨੂੰ ਮਿਲੇ ਆ। ਲਗਾਤਾਰ ਮੀਂਹ ਵਾਲੇ ਦਿਨ ਆਮ ਨਾਲੋਂ ਵੱਧ ਰਹੇ, ਭਾਰੀ ਮੀਂਹ ਦੀਆਂ ਘਟਨਾਵਾਂ ਵੀ ਵੱਧ ਹੋਈਆਂ ਅਤੇ ਆਮ ਨਾਲੋਂ ਇਹ ਦਿਨ ਜ਼ਿਆਦਾ ਸਨ। ਪੱਛਮੀ ਪੰਜਾਬ ਵਿੱਚ ਵੀ ਮਾਨਸੂਨ ਵੱਧ ਸਰਗਰਮ ਰਿਹਾ। ਮੌਸਮ ਵਿਭਾਗ ਨੇ ਪਹਿਲਾਂ ਹੀ ਅੰਦਾਜ਼ਾ ਲਾਇਆ ਸੀ ਕਿ ਮੀਂਹ ਆਮ ਨਾਲੋਂ ਵੱਧ ਹੋਵੇਗਾ ਅਤੇ ਅਸਲ ਵਿੱਚ ਵੀ ਅਜਿਹਾ ਹੀ ਹੋਇਆ ਹੈ। ਜੋ ਇਹ ਪੈਟਰਨ ਵਿੱਚ ਬਦਲਾਅ ਆਇਆ ਹੈ, ਉਸ ਦਾ ਅੰਦਾਜ਼ਾ ਹੈ ਕਿ ਭਵਿੱਖ ਵਿੱਚ ਵੀ ਇਹ ਜਾਰੀ ਰਹੇਗਾ। ਇਸ ਸਾਲ ਦੀ ਮੀਂਹ ਪਿਛਲੇ ਇੱਕ ਸੌ ਪੱਚੀ ਸਾਲਾਂ ਵਿੱਚ ਸੱਤਵੀਂ ਸਭ ਤੋਂ ਵਾਰੀ ਮੀਂਹ ਪਿਆ ਹੈ। ਮੌਸਮ ਵਿਭਾਗ ਦੇ ਮੁਤਾਬਿਕ ਇਸ ਸਾਲ ਦੀ ਮੀਂਹ ਨੂੰ ਪੰਜਾਬ ਦੇ ਇਤਿਹਾਸ ਵਿੱਚ ਵਿਸ਼ੇਸ਼ ਮੰਨਿਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ ਦਾ ਮਾਨਸੂਨ ਪਿਛਲੇ ਇੱਕ ਸੌ ਪੱਚੀ ਸਾਲਾਂ ਵਿੱਚ ਸੱਤਵਾਂ ਸਭ ਤੋਂ ਵੱਧ ਬਰਸਾਤੀ ਸੀਜ਼ਨ ਰਿਹਾ। ਇਹ ਮੀਂਹ ਉੱਨੀ ਸੌ ਅਠਾਸੀ ਤੋਂ ਬਾਅਦ ਸਭ ਤੋਂ ਵੱਧ ਹੋਇਆ ਹੈ। ਉੱਨੀ ਸੌ ਅਠਾਸੀ ਵਿੱਚ ਸਿਰਫ ਬਾਈ ਤੋਂ ਸਤਾਈ ਸਤੰਬਰ ਤੱਕ ਚਾਰ ਦਿਨਾਂ ਵਿੱਚ ਛੇ ਸੌ ਚੌਂਤੀ ਮਿਲੀਮੀਟਰ ਤੋਂ ਵੱਧ ਮੀਂਹ ਹੋਇਆ ਸੀ, ਜਿਸ ਨਾਲ ਪੰਜਾਬ ਵਿੱਚ ਭਿਆਨਕ ਹੜ੍ਹ ਆਇਆ ਸੀ। ਉੱਨੀ ਸੌ ਤਰਾਨਵੇਂ ਵਿੱਚ ਵੀ ਪੰਜਾਬ ਨੂੰ ਹੜ੍ਹ ਦਾ ਸੰਕਟ ਝੱਲਣਾ ਪਿਆ ਸੀ। ਦੋ ਹਜ਼ਾਰ ਉੱਨੀ ਵਿੱਚ ਵੀ ਭਾਰੀ ਮੀਂਹ ਕਾਰਨ ਸੈਂਕੜੇ ਪਿੰਡ ਡੁੱਬੇ ਅਤੇ ਲੱਖਾਂ ਹੈਕਟੇਅਰ ਤੋਂ ਵੱਧ ਫਸਲਾਂ ਬਰਬਾਦ ਹੋਈਆਂ। ਦੋ ਹਜ਼ਾਰ ਤੇਈ ਵਿੱਚ ਜੂਨ ਜੁਲਾਈ ਦੌਰਾਨ ਆਮ ਨਾਲੋਂ ਕਾਫੀ ਵੱਧ ਮੀਂਹ ਦਰਜ ਕੀਤਾ ਗਿਆ ਸੀ। ਘੱਗਰ ਦਾ ਪਾਣੀ ਦਾ ਪੱਧਰ ਦੇ ਕਾਰਨ ਪਟਿਆਲਾ ਨੂੰ ਹੜ੍ਹ ਦਾ ਸਾਹਮਣਾ ਕਰਨਾ ਪਿਆ ਸੀ। ਮੌਸਮ ਦੇ ਨਾਲ ਜੁੜੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਦੋਂ ਤੱਕ ਦੇਖਦੇ ਰਹੋ Punjabi Link Media ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।